ਆਜੋ ਉਸਤਾਦ ਜੀ। ਬਾਈ ਜੀ, ਆਹ ਬਾਈ ਜੀ ਬਲਵੀਰ ਦਾ ਕਬੂਤਰ ਜਿੱਤਿਆ ਬਾਈ ਬੱਪੀਆਣੇ ਮੋਟਰਸਾਈਕਲ ਪਲੱਸ 3 ਲੱਖ ਰੁਪਈਆ।
ਆਹ ਕਬੂਤਰ ਸੀ ਬਈ ਮਿੱਤਰੋ, ਦੇਖ ਲਓ ਚਿੱਟੀਆਂ ਅੱਖਾਂ ਦਾ, ਆਹ ਕਰ ਲਓ ਚੈੱਕ।
ਆਹ ਕਬੂਤਰ
ਇਹ ਕਬੂਤਰ ਨੇ ਵਿੱਥ ਪਾਈ ਸੀ ਬੱਪੀਆਣੇ, ਫੇਰ ਤੁਹਾਨੂੰ ਦੱਸ ਦਈਏ।
ਸਾਰੇ ਪੰਜਾਬ ਚੋਂ ਵੀ ਵੱਧ ਉੱਡਿਆ ਸੀਗਾ ਜੀ।
ਤੇ ਉਸਤਾਦ ਜੀ, ਇਹ ਕਿੰਨੇ ਵਜੇ ਬੈਠਾ ਸੀ?
ਇਹ 5:45।
5:45। ਬਾਜੀ ਕਿੰਨੇ ਵਜੇ ਜਿੱਤ ਲਈ ਸੀ ਇਹਨੇ?
ਇਹ 45 ਮਿੰਟ ਵੱਧ ਉੱਡਿਆ, ਦੇਖ ਲੈ ਹੁਣ ਤੂੰ ਦੂਜੇ ਸਾਰਿਆਂ ਨੂੰ।
45 ਮਿੰਟ ਵੱਧ ਉੱਡਿਆ ਸੀ ਇਹ। ਗਰਮੀ ਬਹੁਤ ਜ਼ਿਆਦਾ ਸੀ ਉਦੋਂ ਜੀ।
ਹਾਂ,
ਤੇ 6 ਲੱਖ ਦੀ ਬਾਜੀ ਸੀ। ਮੋਟਰਸਾਈਕਲ ਜਿੱਤਿਆ ਇਸ ਕਬੂਤਰ ਨੇ, ਵਿੱਥ ਮਾਰੀ ਸੀ ਜੀ। ਰੰਗ ਉਹੀ ਪੁਰਾਣੇ ਲੱਗੇ ਆ ਉਸਤਾਦ ਜੀ?
ਉਹੀ ਰੰਗ ਲੱਗਿਆ।
ਪੁਰਾਣੇ ਹੀ ਰੰਗ ਲੱਗੇ ਹੋਏ ਆ ਜੀ ਇਸ ਕਬੂਤਰ ਨੂੰ। ਬਹੁਤ ਵਧੀਆ ਬਾਈ ਜੀ, ਸਹੀ ਆ। ਆਹ ਲਓ ਬਾਈ ਜੀ, ਉਸਤਾਦ ਜੀ ਹੁਣਾਂ ਦਾ ਦੂਜਾ ਕਬੂਤਰ ਖੱਟੀਆਂ ਅੱਖਾਂ ਦਾ।
ਇਹਦਾ ਕਬੂਤਰ
ਤੇ
ਇਹਦਾ ਗਲਤ ਆ,
ਇੱਕ ਮਿੰਟ, ਗਲਤ ਆ।
ਕਬੂਤਰੀ ਲਿਆ ਕਬੂਤਰ ਆ ਤੂੰ।
ਉਹ ਦੂਜਾ ਆ, ਇੱਕ ਮਿੰਟ ਬਾਈ ਦਿਖਾਉਂਦੇ ਆ ਤੁਹਾਨੂੰ ਹੁਣੇ, ਬਾਈ ਲੈ ਕੇ ਆਂਦਾ ਆ। ਆਹ ਆ, ਉਹ ਗਲਤੀ ਨਾਲ ਕਬੂਤਰੀ ਆ ਗਈ ਸੀ।
ਆਹ ਝੂਠ ਲਿਆ ਬਾਈ।
ਆਹ ਆ ਬਾਈ, ਇਹ ਸ਼ਾਹ ਅੱਖਾ। ਇਹ ਕਿਹੜੇ ਥਾਂ ਤੋਂ ਜਿੱਤਿਆ ਜੀ?
ਇਹ ਸੈਦੋ।
ਸੈਦੋ ਤੋਂ ਜੇਤੂ ਆ।
ਇੱਕੇ ਦਿਨ ਦੋ ਬਾਜ਼ੀਆਂ ਜਿੱਤੀਆਂ ਸੀ ਬਾਈ ਨੇ।
ਅੱਛਾ, ਜਿਸ ਦਿਨ ਬੱਪੀਆਣੇ ਤੋਂ ਜਿੱਤਦੇ ਆ ਉਸੇ ਦਿਨ ਇਹ ਕਬੂਤਰ ਉੱਥੇ ਕਿੰਨੇ ਸੀਗੇ ਸੀ ਜੀ? ਇਕੱਲਾ ਹੀ ਰਿਹਾ ਉੱਥੇ?
50-55 ਹੋਣਗੇ। ਨਹੀਂ, ਉੱਥੇ ਸਾਂਝੀ ਹੋ ਗਈ ਸੀ ਆਪਣੀ।
ਸਾਂਝੀ ਹੋ ਗਈ ਸੀ। ਠੀਕ ਆ, ਠੀਕ ਆ।
ਆ ਮੋਹਰ ਵੀ ਹਜੇ ਤਾਈਂ ਉਵੇਂ ਆ ਜੀ।
ਮੋਹਰ ਹਾਲੇ ਤੱਕ ਉਵੇਂ ਹੀ ਲੱਗੀ ਹੋਈ ਆ ਬਈ ਆ ਕਬੂਤਰ ਦੇ। ਇਹ Ustad Balvir Gosal ਜੀ, ਸਟਾਰ ਪਲੇਅਰ ਬਈ ਆਪਣੇ ਬਠਿੰਡੇ ਏਰੀਏ ਦੇ, ਇਹ ਉਹਨਾਂ ਦੇ ਕਬੂਤਰ ਨੇ। ਠੀਕ ਆ ਜੀ, ਆਪਾਂ ਸਿਰਫ ਆਏ ਸੀ ਉਰੇ ਇੱਕ ਕੰਮ ਹੂਟਰ ਸਿਸਟਮ ਸੈੱਟ ਕਰਨ ਵਾਸਤੇ, ਥੋੜ੍ਹੀ ਦਿੱਕਤ ਸੀ ਤੇ ਕਿਉਂਕਿ ਚੋਰੀ ਵੱਧ ਰਹੀ ਆ ਤੇ ਸਿਸਟਮ ਆਪਾਂ ਪੂਰਾ ਸੈੱਟ ਕਰਤਾ। ਤੇ ਮੈਂ ਕਿਹਾ ਆਪਾਂ ਉਸਤਾਦ ਜੀ ਹੁਣਾਂ ਦੇ ਇੱਕ ਦੋ ਜਿੱਤੇ ਦੇ ਕਬੂਤਰ ਦਿਖਾ ਦਿੰਨੇ ਆ। ਤੇ ਇਹ ਤੁਹਾਡੇ ਸ਼ੌਂਕ ਦੇ ਲਈ ਆ, ਇਹ ਬਾਈ ਸੇਲ ਨਹੀਂ ਹੈਗੇ, ਫਿਰ ਤੁਹਾਨੂੰ ਦੱਸ ਦਈਏ। ਸਿਰਫ ਸਾਡਾ ਮਕਸਦ ਹੁੰਦਾ ਤੁਹਾਡੇ ਤੱਕ ਸ਼ੌਂਕ ਜਿਹੜਾ ਉਹ ਸਾਂਝਾ ਕਰਨਾ ਤੁਹਾਡੇ ਨਾਲ।
ਖੱਟੀਆਂ ਦੇ ਵੀ ਬਹੁਤ ਚੰਗੇ ਹਨਾ ਬਾਈ।
ਹਾਂ।
ਇਹ ਜੀ ਉਸਤਾਦ ਜੀ ਹੁਣਾਂ ਦੇ ਵੱਡੇ ਜੋੜ ਨੇ, ਫਿਰ ਤੁਹਾਨੂੰ ਦੱਸ ਦਈਏ। ਬੱਚੇ ਕੱਢੇ ਹੋਏ ਆ, ਆਂਡਿਆਂ 'ਤੇ ਬੈਠੇ ਹੋਏ ਨੇ ਤੇ ਬਹੁਤ ਚੰਗੇ ਚੰਗੇ ਪਰਿੰਦੇ ਨੇ। ਐ ਲਓ ਬਾਈ, ਦੇਖੋ ਖਟੀਆਂ ਦੀ ਕਬੂਤਰੀ ਆ ਜੀ ਇਹ।
ਹਾਂ ਵੇਖੋ ਪਿਓਰ। ਹਾਂਜੀ, ਕਬੂਤਰੀ ਆ, ਪਿਓਰ ਆ ਜੀ।
ਦੇਖੋ ਕਬੂਤਰੀ ਬਾਹਲੀ ਸੋਹਣੀ ਆ, ਰਾਜਨ ਵਾਲਿਆਂ ਚੋਂ ਹੈ।
ਹਾਂਜੀ।
ਹਾਂ ਹਾਂ, ਰਾਜਨ ਵਾਲੇ ਪਿਓਰ ਆ ਜਮਾਂ ਬਾਈ।
ਆ ਲਓ ਬਾਈ, ਜਮਾਂ ਬਾਈ ਹੁਣਾਂ ਦੇ ਕੋਲੇ ਪਿਓਰ ਆ, ਸੋਹਣੀ ਬਹੁਤ ਆ, ਸੁਨੱਖੀ ਵੀ ਆ ਹਨਾ।
ਰਾਜਨ।
ਅੱਖਾਂ ਦੇ ਭਰਵੱਟੇ ਇਹਨਾਂ ਦੇ ਕਿੱਦਾਂ ਤਾਂਹ ਨੂੰ ਚੁੱਕੇ ਹੋਏ ਤੇ ਸਿਰ ਪੂਰਾ ਠਿੱਬਾ ਇਹਦਾ, ਬਹੁਤ ਸੋਹਣੀ ਬਾਈ। ਬਾਕੀ ਬਹੁਤ ਹੀ ਵਧੀਆ ਸ਼ੌਂਕ ਆ ਜੀ ਉਸਤਾਦ ਜੀ ਹੁਣਾਂ ਦਾ। ਠੀਕ ਆ ਜੀ, ਤੇ ਆਪਣੀ ਕੋਸ਼ਿਸ਼ ਹੁੰਦੀ ਆ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਤੇ ਨਵੀਂ ਵੀਡੀਓ ਬਹੁਤ ਛੇਤੀ ਮਿੱਤਰੋ ਲੈ ਕੇ ਆਵਾਂਗੇ, ਇੰਤਜ਼ਾਰ ਕਰੋ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।